ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਮੇਰੇ ਪੁੱਤ। ਆਲੂਆਂ ਦੇ ਪਰੌਂਠੇ ਬਣ ਗਏ, ਰੈਡੀ ਹੈ। ਦੇਸੀ ਘਿਓ ਦੇ ਬਣਾ ਕੇ ਦਊਂਗੀ, ਨਾਲ ਮੱਖਣ ਹੈ, ਦਹੀਂ ਹੈ। ਮੇਰਾ ਪੁੱਤ ਆ ਜਾਓ। ਮੈਨੂੰ ਇਹ ਪਤਾ ਵੀ ਤੁਹਾਨੂੰ ਭੁੱਖ ਬਹੁਤ ਲੱਗੀ ਹੋਈ ਹੈ, ਕਿਉਂਕਿ ਮਾਂ ਨੂੰ ਪਤਾ ਲੱਗ ਜਾਂਦਾ ਹੈ। ਛੇਤੀ ਛੇਤੀ ਆ ਜਾਓ ਮੇਰੇ ਪੁੱਤ, ਜੁਗ ਜੁਗ ਜੀਓ, ਮਹਾਰਾਜ ਤੁਹਾਨੂੰ ਖੁਸ਼ੀਆਂ ਦੇਵੇ, ਤੰਦਰੁਸਤ ਰੱਖੋ। ਮੇਰੀ ਧੀਆਂ ਵੀ ਆ ਜਾਣ। ਕੱਲ ਫੋਨ ਆਇਆ ਸੀ ਮੇਰੇ ਕੁੜੀਆਂ ਵੈਪਰ ਵੈਲੀ ਤੋਂ, ਆ ਜਾਓ ਪੁੱਤ, ਰੈਡੀ ਹੈ, ਸਭ ਕੁਝ ਰੈਡੀ ਹੈ। ਦੂਜੇ ਨੰਬਰ ਤੇ ਗੱਲ ਪੁੱਤ, ਕੈਨੇਡਾ ਵਾਲਿਆਂ ਨੂੰ ਮੈਂ ਕਹਿੰਨੀ ਆ, ਕੈਲੀਫੋਰਨੀਆ ਵਾਲਿਆਂ ਨੂੰ ਕਹਿੰਨੀ ਆ, ਆਪਾਂ ਦੋ ਜੂਨ ਨੂੰ ਮੇਲਾ ਕਰਾ ਰਹੇ ਆ। ਖੁਦਾ ਬਖਸ਼ ਆ ਰਿਹਾ, ਜਸਵਿੰਦਰ ਬਿੱਟੀ ਆ ਰਹੀ ਹੈ, ਹੋਰ ਸਿੰਗਰ ਆ ਰਹੇ ਆ ਜਸ ਪਾਵਲੇ ਦੇ। ਤੁਸੀਂ ਪਹੁੰਚੋ ਅਤੇ ਰੌਣਕਾਂ ਲਾਓ। ਜਿਹਨੇ ਮੇਰੀ ਧੀ ਨੇ ਸਟਾਲ ਕੱਪੜੇ ਦਾ ਲਾਣਾ ਹੈ, ਉਹ ਕੱਪੜੇ ਦਾ ਲਾ ਸਕਦੇ। ਜਿਹਨੇ ਕੋਈ ਵੀ ਜੁਐਲਰੀ ਲਾਣੀ ਹੈ, ਜੁੱਤੀਆਂ ਲੈਣੇ, ਜੋ ਵੀ ਲਾਣਾ ਹੈ, ਮੇਰਾ ਪੁੱਤ ਆ ਜਾਓ, ਤੁਸੀਂ ਲਿਖਾ ਦਿਓ ਆਪਣਾ, ਲਕਸ਼ ਬੁਟੀਕ ਤੋਂ ਟਿਕਟਾਂ ਲੈ ਲਓ। ਜਿਹਨੇ ਵੀ ਤੁਸੀਂ ਸਟਾਲ ਲਾਣਾ, ਮੈਨੂੰ ਫੋਨ ਕਰ ਲਿਓ। ਮੇਰਾ ਪੁੱਤ ਜੁਗ ਜੁਗ ਜੀਓ, ਮਹਾਰਾਜ ਖੁਸ਼ ਤੇ ਮਾਂ ਨੂੰ ਪਿਆਰ ਕਰਦੇ, ਮੈਨੂੰ ਪਤਾ ਹੈ। ਪਹੁੰਚਣਗੇ ਮੇਰੇ ਬੱਚੇ ਸਾਰੇ ਪਹੁੰਚਣਗੇ, ਜ਼ਰੂਰ ਪਹੁੰਚੋ। ਮੇਰਾ ਨਹੀਂ ਮੇਲਾ, ਇਹ ਤੁਹਾਡੇ ਹੀ ਮੇਲਾ ਹੈ, ਤੁਹਾਡੇ ਖੁਸ਼ੀਆਂ ਵਾਸਤੇ। ਦੇਖੋ, ਆ ਦਿਖਾ ਦਿਓ ਬਈ, ਪ੍ਰੀਤੀ ਰਾਏ ਆ ਰਹੀ ਹੈ ਨਾਲ ਸੋਹਣਾ। ਮੈਂ ਆਪਣੇ ਧੀਆਂ ਵਾਸਤੇ, ਮੈਂ ਕਿਹਾ ਮੇਰੇ ਧੀਆਂ ਨੱਚ ਟੱਪ ਲੈਣ, ਬਹੁਤ ਤਕਲੀਫਾਂ ਸਹੀਆਂ ਪਤਾ ਆਪਾਂ ਕਰੋਨਾ ਦੇ ਟਾਈਮ ਤੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੋ ਪੁੱਤ, ਤੁਹਾਨੂੰ ਇੰਨੇ ਖੁਸ਼ੀਆਂ ਦੇਵੇ ਮਹਾਰਾਜ, ਚੜ੍ਹਦੀ ਕਲਾ 'ਚ ਰੱਖ ਮੇਰੇ ਬੱਚੇ। ਤੇ ਗਿਆਰਾਂ ਤਰੀਕ ਨੂੰ ਆਪਣੇ ਨਗਰ ਕੀਰਤਨ ਹੈ, ਉੱਥੇ ਵੀ ਪਹੁੰਚਿਓ ਸਾਰੀ, ਮੇਰੀ ਬੇਨਤੀ ਹੈ। ਆਪਾਂ ਵਾਹਿਗੁਰੂ ਵਾਹਿਗੁਰੂ ਜਪਾਂਗੇ, ਮਹਾਰਾਜ ਦਾ ਲੰਗਰ ਵੀ ਖਾਵਾਂਗੇ, ਲੰਗਰ ਭੰਡਾਰੇ ਲਾਵਾਂਗੇ ਵੀ। ਤੁਸੀਂ ਜ਼ਰੂਰ ਪਹੁੰਚਿਓ। ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਤੁਹਾਨੂੰ। ਸਤਿ ਸ਼੍ਰੀ ਅਕਾਲ ਪੁੱਤ।